ਜੀ, we are thankful to Vardhman Yarns and Thread Limited, Hoshiarpur, and especially to Mr. Inder Mohan Jeet Singh Sidhu Saab, who is the president and director of this industry, along with director Mr. Chawla Saab and his entire team, ਕਿ ਅੱਜ ਅਸੀਂ ਇੱਥੇ ਇਨੋਗਰੇਟ ਕੀਤਾ ਹੈਗਾ ਰੈਨੋਵੇਟਡ। ਸਾਡੀ ਪੁਲਿਸ ਪੋਸਟ ਹੁੰਦੀ ਸੀਗੀ ਪਹਿਲਾਂ ਹੀ ਇੱਥੇ ਸਿਵਲ ਹਸਪੀਟਲ ਦੇ ਵਿੱਚ, ਬਟ ਹੁਣ ਜਿੱਦਾਂ ਤੁਸੀਂ ਦੇਖ ਸਕਦੇ ਹੋ, it has been refurbished, paint, furniture, toilets, everything has been renovated ਤੇ ਬਹੁਤ ਹੀ ਅੱਛਾ ਉਪਰਾਲਾ ਹੈ ਉਹਨਾਂ ਵੱਲੋਂ ਐਂਡ we are thankful ਕਿ ਉਹਨਾਂ ਨੇ ਸੀਐਸਆਰ ਦੇ ਵਿੱਚ ਆਪਣੇ ਆਪ ਸਾਨੂੰ ਆ ਕੇ ਐਦਾਂ ਦਾ ਸਾਡੇ ਜੋ ਇਨਫਰਾਸਟ੍ਰਕਚਰ ਹੈ ਉਹਨੂੰ ਐਨਹਾਂਸ ਕੀਤਾ ਹੈ। ਐਂਡ ਇਹਦੇ ਨਾਲ ਨਾਲ ਸਾਡੇ ਫੋਰਸ ਵਾਸਤੇ ਵੀ ਵੈਲਫੇਅਰ ਦਾ ਕੰਮ ਹੁੰਦਾ ਹੈ ਤੇ ਨਾਲ ਦੀ ਨਾਲ ਜਦੋਂ ਫੋਰਸ ਵਧੀਆ ਡਿਊਟੀ ਕਰ ਸਕਦੀ ਹੈ ਐਂਡ ਉਹਨਾਂ ਦੀ ਟੇਕ ਕੇਅਰ ਹੁੰਦੀ ਹੈ, ਤੇ ਜਿੱਦਾਂ ਇਹ ਇੰਸਟੀਟਿਊਸ਼ਨ ਵੀ ਬੜਾ ਇੰਪੋਰਟੈਂਟ ਹੈਗਾ ਸਿਵਲ ਹਸਪੀਟਲ ਹੁਸ਼ਿਆਰਪੁਰ, ਬੜੀ ਤਾਦਾਦ ਦੇ ਵਿੱਚ ਇੱਥੇ ਲੋਕੀ ਆਉਂਦੇ ਆ, ਪੇਸ਼ੈਂਟਸ ਆਉਂਦੇ ਆ, ਕਈ ਵਾਰ ਕੋਈ ਇਸ਼ੂਜ਼ ਵੀ ਹੁੰਦੇ ਆ, ਮੈਡੀਕਲ ਲੀਗਲ ਇਸ਼ੂਜ਼ ਵੀ ਹੁੰਦੇ ਆ, ਉਹਦੇ ਵਿੱਚ ਇਹ ਇੱਕ ਫੈਸਿਲਿਟੀ ਉਹਨਾਂ ਵਾਸਤੇ ਵੀ ਵੈਲਫੇਅਰ ਐਂਡ ਅਸਿਸਟੈਂਸ ਦਾ ਕੰਮ ਕਰੂਗੀ।
ਅੱਜ ਅਸੀਂ ਸਿਵਲ ਹਸਪਤਾਲ ਪੁਲਿਸ ਪੋਸਟ ਦੀ ਰੈਨੋਵੇਸ਼ਨ ਦੇ ਮੌਕੇ ਤੇ ਆਏ ਹਾਂ। ਸ਼੍ਰੀ ਸੰਦੀਪ ਕੁਮਾਰ ਮਲਿਕ, ਐਸਐਸਪੀ ਹੁਸ਼ਿਆਰਪੁਰ ਨੇ ਅੱਜ ਨਿਊ ਈਅਰ ਦੇ ਮੌਕੇ ਦੇ ਉੱਤੇ ਰੈਨੋਵੇਟਡ ਪੁਲਿਸ ਚੌਕੀ ਜਾਂ ਪੁਲਿਸ ਪੋਸਟ ਜਿਹੜੀ ਸਿਵਲ ਹਸਪਤਾਲ ਦੇ ਵਿੱਚ ਹੈਗੀ ਹੈ, ਉਹਦਾ ਅੱਜ ਉਦਘਾਟਨ ਕੀਤਾ ਹੈ। ਇਹ ਆਸ਼ਾ ਕਰਦੇ ਹਾਂ ਇਸ ਦੇ ਬਾਅਦ ਇਹਦਾ ਪੁਲਿਸ ਸਟਾਫ ਨੂੰ ਵੀ ਹੈਲਪ ਮਿਲੇਗੀ ਤੇ ਪੇਸ਼ੈਂਟ ਨੂੰ ਕਿਸੇ ਵੀ ਡਿਸਟ੍ਰੈਸ ਦੇ ਵੇਲੇ ਜਾਂ ਹਸਪੀਟਲ ਸਟਾਫ ਨੂੰ ਕਿਸੇ ਵੇਲੇ ਵੀ ਕੋਈ ਅਸਿਸਟੈਂਸ ਚਾਹੀਦੀ ਹੈ ਤੇ ਹੁਸ਼ਿਆਰਪੁਰ ਪੁਲਿਸ ਇੱਥੋਂ ਅਸਿਸਟੈਂਸ ਪ੍ਰੋਪਰਲੀ ਦੇ ਪਾਏਗੀ ਔਰ ਉਹਨਾਂ ਲਈ ਇੱਕ ਅਰੇਂਜਮੈਂਟ ਇੱਕ ਕੀਤਾ ਹੈ। ਇਹ ਅਸੀਂ ਸੀਐਸਆਰ ਦੇ ਅੰਡਰ ਪ੍ਰੋਜੈਕਟ ਕੀਤਾ ਹੈ ਤੇ ਅਸੀਂ ਆਸ਼ਾ ਕਰਦੇ ਹਾਂ ਕਿ ਇਹਦਾ ਭਰਪੂਰ ਫਾਇਦਾ ਪੁਲਿਸ ਨੂੰ ਵੀ ਹੋਏਗਾ।
ਗੁੱਡ ਮਾਰਨਿੰਗ ਜੀ, Happy New Year to all. ਅੱਜ ਅਸੀਂ ਇੱਥੇ ਸਿਵਲ ਹਸਪੀਟਲ ਵਿੱਚ ਜਿਹੜਾ ਚੌਂਕੀ ਦਾ ਉਦਘਾਟਨ ਹੋਇਆ ਹੈ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਔਰ ਵਰਧਮਾਨ ਥ੍ਰੈਡਸ ਵਾਲਿਆਂ ਨੇ ਇਹਦੇ ਵਿੱਚ ਜੋ ਚੌਂਕੀ ਦੀ ਰੈਨੋਵੇਸ਼ਨ ਕਰਵਾਈ ਹੈ ਔਰ ਸਾਨੂੰ ਇਹਨੂੰ ਚੌਂਕੀ ਨੂੰ ਅੱਜ ਇਹਦੇ ਉਦਘਾਟਨ ਵਿੱਚ ਕਾਫੀ ਸਹਿਯੋਗ ਦਿੱਤਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਐਸਐਸਪੀ ਸਾਹਿਬ ਦਾ ਵੀ ਧੰਨਵਾਦ ਕਰ ਰਹੇ ਹਾਂ। ਇਹ ਜਿਹੜੀ ਚੌਂਕੀ ਖੁੱਲ੍ਹੀ ਹੈ, ਇਹਦੇ ਵਿੱਚ ਸਾਡੇ ਡਾਕਟਰ ਸਾਹਿਬਾਨ ਔਰ ਤੇ ਮਰੀਜ਼ਾਂ ਦੀ ਵੀ ਸੇਫਟੀ ਲਈ ਬਹੁਤ ਵਧੀਆ ਉਪਰਾਲਾ ਹੈ ਜੀ। ਧੰਨਵਾਦ, thank you.
ਮੈਂ ਡਾਕਟਰ ਨਵਜੋਤ, ਐਸਐਮਓ ਹੁਸ਼ਿਆਰਪੁਰ। ਪਹਿਲਾਂ ਤਾਂ ਜਿੱਦਾਂ ਸਿਵਲ ਸਰਜਨ ਸਾਹਿਬ ਨੇ ਦੱਸਿਆ ਕਿ ਇਹ ਜਿਹੜੀ ਪੁਲਿਸ ਪੋਸਟ ਸੀਗੀ, ਸਾਡੇ ਕੋਲ ਪਹਿਲਾਂ ਵੀ ਸੀ। ਇਹਦੇ ਵਿੱਚ ਹੁਣ ਵਰਧਮਾਨ ਵੱਲੋਂ ਸੀਐਸਆਰ ਦੇ ਅੰਡਰ ਰੈਨੋਵੇਟ ਕੀਤਾ ਗਿਆ ਹੈ, ਜੋ ਕਿ ਇੱਕ ਬਹੁਤ ਵਧੀਆ ਤੇ ਬਹੁਤ ਅੱਛਾ ਉਪਰਾਲਾ ਹੈ।
ਸਾਡੇ ਐਸੋਸੀਏਸ਼ਨ ਵੀ, ਸਾਡੇ ਡਾਕਟਰਸ ਦੀ ਵੀ ਸ਼ੁਰੂ ਤੋਂ ਇੱਕ ਡਿਮਾਂਡ ਰਹੀ ਹੈ ਕਿ ਸਿਕਿਉਰਿਟੀ ਇਸ਼ੂਸ ਨੂੰ ਲੈ ਕੇ, ਜਿਨ੍ਹਾਂ ਨਾਲ ਰੈਗੂਲਰ ਮੀਟਿੰਗਸ ਵਗੈਰਾ ਚੱਲਦੀਆਂ ਰਹੀਆਂ ਹਨ, ਤੇ ਇਸ ਉਪਰਾਲੇ ਤੋਂ ਬਾਅਦ ਸਾਡੇ ਕੋਲ ਪੁਲਿਸ ਪੋਸਟ ਹੋਣਾ ਪੇਸ਼ੈਂਟਸ ਦੀ, ਸਾਡੇ ਹਸਪੀਟਲ ਸਟਾਫ, ਡਾਕਟਰ ਦੀ, ਸਭ ਦੀ ਸੇਫਟੀ ਲਈ ਇੱਕ ਬਹੁਤ ਵਧੀਆ ਕਦਮ ਹੈ ਜੋ ਸੀਐਸਆਰ ਦੇ ਅੰਡਰ ਵਰਧਮਾਨ ਲਿਆ ਹੈ। ਤੇ ਮੈਂ ਮਾਨਯੋਗ ਐਸਐਸਪੀ ਸਾਹਿਬ ਦਾ, ਸਿਵਲ ਸਰਜਨ ਸਾਹਿਬ ਦਾ, ਜਿਨ੍ਹਾਂ ਨੇ ਅੱਜ ਉਹਨਾਂ ਤੋਂ ਇਸ ਪੋਸਟ ਦਾ ਉਦਘਾਟਨ ਕੀਤਾ, ਮੈਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਬਹੁਤ ਇੱਕ ਅੱਛੀ ਜਿਹੜੀ ਹੈ ਮਤਲਬ ਇੱਕ ਸ਼ੁਰੂ ਹੋਈ ਹੈ ਤੇ ਇਸ ਚੀਜ਼ ਦਾ ਬਹੁਤ ਲੋਕਾਂ ਨੂੰ ਫਾਇਦਾ ਹੋਏਗਾ। ਤੇ ਲਾਸਟ ਵਿੱਚ ਮੇਰੇ ਵੱਲੋਂ ਸਾਰੇ ਨਗਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। Thank you ਜੀ।